ਉਹ ਇਸ ਤਰ੍ਹਾਂ ਹੀ ਜੀ, ਉਹ ਪਹਿਲਾਂ ਆਪਰੇਸ਼ਨ ਕਰਾ ਕੇ ਇੱਥੋਂ ਗਿਆ ਸੀ। 2 ਕੁ ਮਹੀਨੇ ਪਹਿਲਾਂ ਆਪਰੇਸ਼ਨ ਕਰਾ ਕੇ ਗਿਆ ਸੀ। ਉਹਦੇ ਕੰਨ ਦਰਦ ਫਿਰ ਦੁਬਾਰਾ ਸਟਾਰਟ ਹੋਈ। ਅਸੀਂ ਤਾਂ ਇਹੀ ਕਿਹਾ ਵੀ ਦੁਬਾਰਾ ਮੁੜਿਆ ਤੂੰ ਆ ਜਾ, ਕੋਈ ਗੱਲ ਨਹੀਂ। ਪਰ ਉਹ ਟਿਕਟ ਕਰਾਉਂਦਾ, ਕਦੀ 18 ਦੀ ਕਰਾ ਲਾ, ਕਦੀ 20 ਦੀ ਕਰਾ ਲਾ। ਉਸ ਤੋਂ ਬਾਅਦ ਉਹਨੇ 26 ਦੀ ਕਰਾਈ। 26 ਤੋਂ ਬਾਅਦ ਉਹਦੀ ਜਿਹੜੀ ਟੈਚੀ ਟੂਚੀ ਸਾਰੇ ਪੈਕ ਕਰ ਲਏ ਨੇ ਤੇ ਆਉਣ ਲੱਗਾ ਵਾ। ਉਹ ਆਂਦਾ ਵੀ ਮੈਨੂੰ ਉਲਟੀ ਜਿਹੀ ਆਈ ਹੈ। ਉਲਟੀ ਜਿਹੀ ਕੀਤੀ, ਉਸ ਤੋਂ ਬਾਅਦ ਉਹਨੂੰ ਅਟੈਕ ਆ ਗਿਆ ਵਾ ਤੇ ਉਸ ਤੋਂ ਬਾਅਦ ਉਹ ਐਂਬੂਲੈਂਸ ਆਈ ਹੈ, 2-4 ਮਿੰਟ ਦੇ ਵਿੱਚ ਉਹਨੂੰ ਲੈ ਗਈ ਹੈ। ਉਸ ਤੋਂ ਬਾਅਦ ਜੋ ਟ੍ਰੀਟਮੈਂਟ ਉੱਥੇ ਹੋਇਆ ਟੋਰਾਂਟੋ ਦੇ ਵਿੱਚ, ਉਹ ਡਾਕਟਰਾਂ ਨੇ ਕੀਤਾ। ਉਸ ਤੋਂ ਬਾਅਦ ਉਸਕੀ ਡੈਥ ਹੋ ਗਈ।
ਕਿਹੜੀ ਸੰਨ ਚ ਗਿਆ ਸੀ?
ਸਾਨੂੰ 2019 ਦੇ ਵਿੱਚ ਗਿਆ ਇਹ।
ਕਿਹੜੀ ਸਿਟੀ 'ਚ ਮਤਲਬ?
ਬਰੈਂਪਟਨ ਗਿਆ ਹੈ, ਬਰੈਂਪਟਨ ਗਿਆ ਸੀ।
ਤੇ ਕਿੰਨੀ ਏਜ ਕਿੰਨੀ?
24 ਕੁ ਸਾਲ ਦੀ ਏਜ ਸੀ। ਡੈਥ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਉਹਨੇ ਗੱਲਬਾਤ ਕੀਤੀ ਆ। ਉਸ ਤੋਂ ਬਾਅਦ ਉਹਦੀ ਕੋਈ ਗੱਲ, ਮੈਸੇਜ ਆਉਂਦੇ ਸੀ ਉਹਦੇ, ਉਸ ਤੋਂ ਬਾਅਦ ਮੈਸੇਜ ਆਉਣੇ ਵੀ ਬੰਦ ਹੋ ਗਏ।
ਮੈਰਿਡ ਕਿ ਅਨਮੈਰਿਡ?
ਅਨਮੈਰਿਡ।
ਕੀ ਅਪੀਲ ਕਰਦੇ ਆਪਾਂ ਸਰਕਾਰਾਂ ਨੂੰ, ਭਾਰਤ ਸਰਕਾਰ ਨੂੰ ਜਾਂ ਆਪਣੀ Punjab ਸਰਕਾਰ ਨੂੰ?
ਭਾਰਤ ਸਰਕਾਰ ਨੂੰ ਬਈ ਇਹ ਅਪੀਲ ਕਰਦੇ ਆ ਵੀ ਇੱਥੇ ਕੰਮ ਬਾਹਰ ਵਧੀਆ ਹੋਏ ਤੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਜੇ ਇੱਥੇ ਕੰਮ ਨਹੀਂ ਤੇ ਫਿਰ ਬਾਅਦ 'ਚ ਬੱਚੇ ਧੱਕੇ ਖਾਂਦੇ ਬਾਹਰ ਤੁਰੇ ਫਿਰਦੇ ਨੇ। ਮਜਬੂਰੀਆਂ ਕਰਕੇ ਜਾਣਾ ਪੈਂਦਾ, ਉੱਦਾਂ ਕੋਈ ਲੋੜ ਨਹੀਂ। ਇਹੀ ਅਪੀਲ ਕਰਦੇ ਵੀ ਇੱਥੇ ਕੋਈ ਕਾਰੋਬਾਰ ਦੇ ਸਾਧਨ ਵਧੀਆ ਹੋਣ ਤੇ ਬੱਚਿਆਂ ਨੂੰ, ਮਾਂ ਪਿਓ ਨੂੰ ਤੰਗੀਆਂ ਨਾ ਆਉਣ ਬਾਅਦ ਦੇ ਵਿੱਚ। ਇਹੀ ਅਪੀਲ ਕਰਦੇ ਆ।
ਕੀ ਕਾਰਨ ਕਿ ਆਏ ਦਿਨ ਸਾਨੂੰ ਖਬਰਾਂ ਮਿਲਦੀਆਂ ਵੀ ਕੈਨੇਡਾ ਜਾਂ ਫੋਰਨ ਕੰਟਰੀ ਤੋਂ ਐਸੀਆਂ ਹੀ ਮੰਦਭਾਗੀਆਂ ਘਟਨਾਵਾਂ ਹੋ ਰਹੀਆਂ ਨੇ। ਕੀ ਕਾਰਨ ਲੱਗਦਾ ਤੁਹਾਨੂੰ?
ਇਹੀ ਕਾਰਨ ਹੈ ਜੀ, ਕੀ ਕਰਨਾ ਵੀ ਕੰਮ ਇੱਥੇ ਹੈ ਨਹੀਂ ਹੈ, ਉੱਥੇ ਵਿਚਾਰੇ ਬੱਚੇ ਧੱਕੇ ਖਾਂਦੇ ਫਿਰਦੇ। ਤੁਸੀਂ ਦੇਖ ਰਹੇ ਬਾਹਰ ਦੇ ਦੇਸ਼ਾਂ 'ਚ ਕਿਹੜਾ ਕੰਮ ਕੋਈ ਹੈਗਾ? ਹੈਗਾ ਕੋਈ ਕੰਮ ਤਾਂ ਹੈ ਨਹੀਂ ਹੈ। ਜੇ ਕਿਸੇ ਤੋਂ ਪੁੱਛ ਲਓ, ਕੋਈ ਕਹਿੰਦਾ ਮੇਰੇ ਬੱਚੇ ਨੂੰ ਕੰਮ ਨਹੀਂ ਮਿਲ ਰਿਹਾ, ਕੋਈ ਮੇਰਾ ਬੱਚਾ ਵਿਹਲਾ ਬੈਠਾ, ਕੋਈ ਕੁਛ ਕਰਦੇ ਆ। ਜੇ ਇੱਥੇ ਕੰਮ ਹੋਣ ਤੇ ਬਾਹਰ ਜਾਣ ਦੀ ਲੋੜ ਹੀ ਨਹੀਂ। ਇਹੀ ਅਪੀਲ ਕਰਦੇ ਆ ਸਰਕਾਰਾਂ ਨੂੰ।